ਭੈਣੋ ਤੇ ਭਰਾਵੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਗੁਰਮਾਨ ਨਾਮ ਦੀ ਜਿਹੜੀ ਕੁੜੀ ਹੈ, ਉਹਦੀ ਜਿਹੜੀ ਵੀਡੀਓ ਲੀਕ ਹੋਈ ਹੈ, ਉਹਦੇ ਬਾਰੇ ਖਬਰਾਂ ਦੇ ਵਿੱਚ ਹਰ ਇੱਕ ਕੰਟੈਂਟ ਕ੍ਰੀਏਟਰ ਦੀ ਵੀਡੀਓ ਦੇ ਉੱਤੇ ਅੱਜ ਉਸੇ ਗੱਲ ਦੀ ਚਰਚਾ ਹੈ। ਹਰ ਇੱਕ ਪੰਜਾਬ ਦੇ ਵਿੱਚ ਜਿਹੜਾ ਵੀ ਕੰਟੈਂਟ ਕ੍ਰੀਏਟਰ ਹੈ, ਉਹ ਉਸ ਕੁੜੀ ਦੇ ਹੱਕ ਵਿੱਚ ਆਵਾਜ਼ ਉਠਾ ਰਿਹਾ ਹੈ। ਮੈਨੂੰ ਨਹੀਂ ਪਤਾ ਕਿ ਉਹ ਕੁੜੀ ਗਲਤ ਹੈ ਜਾਂ ਸਹੀ ਹੈ। ਮੈਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਉਹ ਸਹੀ ਹੈ ਜਾਂ ਗਲਤ ਹੈ। ਜਿਹੜੀ ਚੀਜ਼ ਮੈਨੂੰ ਪਤਾ ਨਹੀਂ, ਉਹ ਚੀਜ਼ ਦੇ ਉੱਤੇ ਮੈਂ ਬਿਆਨਬਾਜ਼ੀ ਬਿਲਕੁਲ ਵੀ ਨਹੀਂ ਕਰਾਂਗਾ। ਉਹ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਦੇ ਵਿੱਚ ਸਭ ਕੁਝ ਜਿਹੜਾ ਸੱਚ ਹੈ, ਉਹ ਸਭ ਦੇ ਸਾਹਮਣੇ ਆ ਜਾਵੇਗਾ। ਪਰ ਅੱਜ ਜਿਹੜੀ ਮੈਂ ਗੱਲ ਕਰਨ ਆਇਆ, ਉਹ ਉਸ ਤੋਂ ਵੀ ਜ਼ਰੂਰੀ ਮੁੱਦੇ ਦੇ ਉੱਤੇ ਹੈ। ਪਰ ਉਹ ਗੱਲ ਕਿਸੇ ਨੇ ਵੀ ਚੱਕਣੀ ਨਹੀਂ। ਰੀਜ਼ਨ ਇਹ ਹੈ ਕਿ ਉਸ ਮੁੱਦੇ ਨੂੰ ਚੱਕਣ ਦੇ ਉੱਤੇ ਕਿਸੇ ਨੂੰ ਟੀਆਰਪੀ ਨਹੀਂ ਮਿਲਣੀ, ਕਿਸੇ ਨੂੰ ਪੈਸੇ ਨਹੀਂ ਮਿਲਣੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਉਹ ਕੀ ਮੁੱਦਾ ਹੈ, ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਮੁੱਦਾ ਸਿਰਫ ਇਹੀ ਹੈ ਕਿ ਜਿਹੜੀ ਗੱਲ ਗੁਰਮਾਨ ਨਾਲ ਹੋਈ ਹੈ, ਜੇ ਕੋਈ ਗੱਲ ਕਿਸੇ ਮੁੰਡੇ ਨਾਲ ਹੋਈ ਹੁੰਦੀ, ਕੀ ਕਿਸੇ ਨੇ ਆਵਾਜ਼ ਚੱਕਣੀ ਸੀ? ਜਵਾਬ ਬਿਲਕੁਲ ਸਪਸ਼ਟ ਹੈ ਕਿ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਚੱਕਣੀ ਸੀ। ਤੇ ਇਸ ਗੱਲ ਦਾ ਮੈਂ ਤੁਹਾਨੂੰ ਪ੍ਰੂਫ ਦੇ ਸਕਦਾ। ਪੰਜਾਬ ਦੇ ਵਿੱਚ ਅਨੇਕਾਂ ਹੀ ਕੇਸ ਨੇ ਜਿਨ੍ਹਾਂ ਵਿੱਚ ਕੁੜੀਆਂ ਡਾਈਵੋਰਸ ਦਾ ਧੰਦਾ ਕਰ ਰਹੀਆਂ ਨੇ, ਜਿਨ੍ਹਾਂ ਕਰਕੇ ਡੇਲੀ 50-50 ਬੰਦੇ ਸੁਸਾਈਡ ਕਰ ਰਹੇ ਨੇ। ਪਰ ਇਹ ਮੁੱਦਾ ਮੇਰੇ ਵੀਰ ਅਨਮੋਲ ਡੰਗ ਦੀ ਵੀਡੀਓਜ਼ ਤੋਂ ਇਲਾਵਾ ਤੁਹਾਨੂੰ ਕਿਤੇ ਹੋਰ ਬਿਲਕੁਲ ਨਹੀਂ ਵੇਖਣ ਨੂੰ ਮਿਲਣਾ। ਕੋਈ ਪੰਜਾਬ ਦਾ ਕ੍ਰੀਏਟਰ ਇਸ ਗੱਲ ਦੇ ਉੱਤੇ ਨਹੀਂ ਬੋਲੂਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਬੋਲ ਕੇ ਕੋਈ ਫਾਇਦਾ ਨਹੀਂ। ਇੱਕ ਕੁੜੀ ਨਾਲ ਇਸ ਦੇਸ਼ ਵਿੱਚ ਗਲਤ ਹੁੰਦਾ ਹੈ ਤਾਂ ਉਦੋਂ ਪੂਰਾ ਦੇਸ਼ ਉਸ ਕੁੜੀ ਦੇ ਹੱਕ ਦੇ ਵਿੱਚ ਇਕੱਠਾ ਹੋ ਜਾਂਦਾ ਹੈ, ਉਹਦੀ ਆਵਾਜ਼ ਬਣਦਾ ਹੈ, ਜੋ ਕਿ ਬਿਲਕੁਲ ਸਹੀ ਹੈ, ਹੋਣਾ ਵੀ ਇਸ ਤਰੀਕੇ ਨਾਲ ਚਾਹੀਦਾ ਹੈ। ਪਰ ਜੇ ਉਹੀ ਗਲਤ ਕਿਸੇ ਬੰਦੇ ਨਾਲ ਹੋ ਰਿਹਾ ਹੋਵੇ, ਫਿਰ ਉੱਥੇ ਆਵਾਜ਼ ਕਿਉਂ ਨਹੀਂ ਚੱਕੀ ਜਾਂਦੀ? ਕਿਉਂਕਿ ਉਹ ਬੰਦਾ ਨਹੀਂ, ਉਸ ਬੰਦੇ ਨੂੰ ਬੰਦਾ ਸਮਝਿਆ ਹੀ ਨਹੀਂ ਜਾਂਦਾ। ਹਰ ਇੱਕ ਬੰਦਾ ਇਹ ਕਹੂਗਾ ਕਿ ਇਹ ਜਿਹੜਾ ਸਮਾਜ ਹੈ, ਇਹ ਮਰਦ ਪ੍ਰਧਾਨ ਸਮਾਜ ਹੈ, ਇਹਦੇ ਵਿੱਚ ਜਿਹੜੀਆਂ ਕੁੜੀਆਂ, ਜਿਹੜੀਆਂ ਔਰਤਾਂ, ਉਹਨਾਂ ਤੇ ਅਤਿਆਚਾਰ ਹੋ ਰਿਹਾ ਹੈ। ਪਰ ਇਹ ਗੱਲ ਬਿਲਕੁਲ ਵੀ ਸੱਚੀ ਨਹੀਂ, ਬਿਲਕੁਲ ਵੀ ਸੱਚੀ ਨਹੀਂ। ਅੱਜ ਜਿੰਨਾ ਔਰਤਾਂ ਦੇ ਉੱਤੇ ਅਤਿਆਚਾਰ ਨਹੀਂ ਹੁੰਦਾ, ਉਸ ਤੋਂ 10 ਗੁਣਾ ਵੱਧ ਬੰਦਿਆਂ ਦੇ ਉੱਤੇ ਅਤਿਆਚਾਰ ਹੁੰਦਾ ਹੈ। ਪਰ ਇਸ ਵਿਸ਼ੇ ਬਾਰੇ ਕਿਸੇ ਨੇ ਵੀ ਕੁਝ ਨਹੀਂ ਬੋਲਣਾ, ਕਿਉਂਕਿ ਬੰਦੇ ਦੀ ਸਾਡੇ ਸਮਾਜ ਦੇ ਵਿੱਚ ਕੋਈ ਕਦਰ ਹੈ ਨਹੀਂ। ਸਾਡੇ ਸਮਾਜ ਦੇ ਵਿੱਚ ਔਰਤ, ਜਵਾਕ ਤੇ ਘਰੇ ਪਲ ਰਹੇ ਕੁੱਤਿਆਂ ਨੂੰ ਅਨਕੰਡੀਸ਼ਨਲੀ ਲਵ ਕੀਤਾ ਜਾਂਦਾ ਹੈ, ਪਰ ਬੰਦਾ ਇੱਕ ਐਸਾ ਪ੍ਰਾਣੀ ਹੈ ਜਿਹਨੂੰ ਸਿਰਫ ਕੰਡੀਸ਼ਨਲੀ ਲਵ ਕੀਤਾ ਜਾਂਦਾ ਹੈ। ਉਹਨੂੰ ਸਿਰਫ ਉਦੋਂ ਹੀ ਪਿਆਰ ਕੀਤਾ ਜਾਂਦਾ ਹੈ ਜਦੋਂ ਪਤਾ ਹੈ ਕਿ ਉਹ ਬੰਦਾ ਘਰੇ ਕਮਾ ਕੇ ਲਿਆਊਗਾ। ਜਦੋਂ ਉਹਦੇ ਤੋਂ ਆਪਣਾ ਮਤਲਬ ਪੂਰਾ ਹੋ ਰਿਹਾ ਹੋਵੇ, ਉਦੋਂ ਹੀ ਉਹਨੂੰ ਪਿਆਰ ਕੀਤਾ ਜਾਂਦਾ ਹੈ, ਉਦੋਂ ਹੀ ਉਹਦੀ ਇੱਜ਼ਤ ਕੀਤੀ ਜਾਂਦੀ ਹੈ। ਜੇ ਬੰਦਾ ਨਹੀਂ ਤੁਹਾਨੂੰ ਖੁਸ਼ੀਆਂ ਦੇ ਪਾ ਰਿਹਾ ਜਾਂ ਕੁਝ ਕਰ ਪਾ ਰਿਹਾ, ਉਹਨੂੰ as a failure, as a loser tag ਦਿੱਤਾ ਜਾਂਦਾ ਹੈ, ਉਹਨੂੰ ਵਿਹਲਾ, ਨਕਾਰਾ, ਨਿਕੰਮਾ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਹੈ। ਉਹਦੀ ਜੂਨ ਕੁੱਤੇ ਤੋਂ ਵੀ ਮਾੜੀ ਹੁੰਦੀ ਹੈ। ਕਿਵੇਂ? ਜੋ ਇਹ ਦੁਵਿਧਾ ਹੈ, ਇਹਨੂੰ ਠੱਲ ਪਾਵਾਂਗੇ, ਇਸ ਗੱਲ ਦਾ ਵੀ ਸੋਲੂਸ਼ਨ ਮੇਰੇ ਕੋਲ ਨਹੀਂ ਹੈ। ਪਰ ਮੈਨੂੰ ਸਿਰਫ ਇੱਕ ਗੱਲ ਪਤਾ ਹੈ ਕਿ ਬੰਦੇ ਦੇ ਬਾਰੇ, ਬੰਦੇ ਦੇ ਹੱਕ ਵਿੱਚ ਕਿਸੇ ਨੇ ਆਵਾਜ਼ ਨਹੀਂ ਚੱਕਣੀ, ਕਿਸੇ ਕੰਟੈਂਟ ਕ੍ਰੀਏਟਰ ਨੇ, ਕਿਸੇ ਨੇ ਵੀ ਨਹੀਂ ਚੱਕਣੀ, ਕਿਉਂਕਿ ਬੰਦੇ ਦੀ ਕੋਈ ਪਰਵਾਹ ਨਹੀਂ ਕਰਦਾ। ਬੰਦਿਆਂ ਨੂੰ ਆਪਣੀ ਆਵਾਜ਼ ਆਪ ਬਣਨਾ ਪੈਣਾ ਹੈ। ਫੇਰ ਜਾ ਕੇ ਕਿਤੇ ਅਸੀਂ ਇਹਨਾਂ ਮੁੱਦਿਆਂ ਨੂੰ ਠੱਲ ਪਾ ਪਾਵਾਂਗੇ।